ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਅੱਜ ਵੀਡੀਓ ਤੁਹਾਨੂੰ ਬੜੀ ਘੈਂਟ ਦਿਖਾਲਣੀ ਆ। ਘੈਂਟ ਇਸ ਕਰਕੇ ਕਿ ਨਾ ਜਰਮਨ ਦਾ ਇੱਕ ਸ਼ਹਿਰ ਆ ਜਿੱਥੇ ਇੱਕ ਲੂਣ ਵਾਲੀ ਫੈਕਟਰੀ ਆ। ਬੜੀ ਵਾਰ ਵੀਡੀਓ ਪਾਈ ਆ, ਪਰ ਅੱਜ ਬਿਲਕੁਲ ਉਹ ਫੈਕਟਰੀ ਦੇ ਨੇੜੇ ਆ। ਅੱਜ ਤੁਹਾਨੂੰ ਕਰੀਬ ਤੋਂ ਦਿਖਾਲਾਂਗੇ ਕਿ ਉਹ ਫੈਕਟਰੀ ਜਿਹੜੀ ਨਾ, ਜਿੰਨਾ ਬਟਾਲਾ ਸ਼ਹਿਰ ਸਾਡਾ ਵਾ, ਇੰਨੇ ਥਾਂ ਦੇ ਵਿੱਚ ਥੱਲੇ ਥੱਲੇ ਖੋਦ ਮਾਰੀ ਥੱਲੇ ਲੂਣ ਕੱਢਣ ਡੇ ਆ। 5 ਤੋਂ 7 ਹਜ਼ਾਰ ਬੰਦਾ ਇੱਥੇ ਕੰਮ ਕਰਦਾ ਤੇ ਆਪਣੇ ਸਾਡੇ ਜ਼ਿਲ੍ਹੇ ਅੰਮ੍ਰਿਤਸਰ ਤੋਂ ਜੋਨੀ ਭਾਜੀ ਹੁਣੀ ਇੱਥੇ ਰਹਿੰਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਆ ਵੇਖੋ, ਅਸੀਂ ਬਿਲਕੁਲ ਬਾਹਰ-ਬਾਹਰ ਸ਼ਹਿਰ ਦੇ ਆ ਗਏ ਆ। ਉਹ ਆ ਲੂਣ ਵਾਲੀ ਪਹਾੜੀ, ਜਿਹਦੇ ਵਿੱਚ ਹੁਣ ਤੁਹਾਨੂੰ ਨੇੜੇ ਕਰਕੇ ਦਿਖਾ ਲਿਆ ਜਾਊਗਾ ਕਿ ਆ ਖੇਤ ਵੀ ਆ ਤੇ JCB ਦੇ ਨਾਲ ਲੂਣ ਕੱਢਿਆ ਜਾ ਰਿਹਾ। ਅੰਬਰਾਂ ਨੂੰ ਛੂੰਹਦੀ ਇਹ ਪਹਾੜੀ। ਤੇ ਆਹ ਦੇਖਿਓ, ਅੱਜ ਕੋਈ ਵੱਜ ਗਏ 4:30 ਦੇ ਕਰੀਬ, 5 ਕਰੀਬ ਦਾ ਟਾਈਮ ਆ। Alles gut, junger Mann? Alles gut? ਆ ਮੇਰੇ ਪਿਆਰੇ ਦੋਸਤੋ, ਇੱਕ ਨਹਿਰ ਚੱਲਦੀ ਹੈ, ਇਹਦੇ ਪਿਛਲੇ ਬੰਨੇ ਆ ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ, ਬਿਲਕੁਲ ਆਹ ਜਿਹੜਾ ਵਾ ਚਿੱਟਾ ਲੂਣ ਕੱਢਿਆ ਜਾ ਰਿਹਾ, ਜਿਹੜਾ ਥਾਂ ਥਾਂ ਤੇ ਸਪਲਾਈ ਕੀਤਾ ਜਾਂਦਾ। ਆਹ ਉਹ ਪਹਾੜੀ ਆ ਤੇ ਆਹ ਨਾਲ ਨਾਲ ਨਹਿਰ ਚੱਲਦੀ ਹੈ ਤੇ ਇੱਥੇ ਗੋਰੇ ਸ਼ਾਮਾਂ ਦੀ ਸੈਰ ਕਰਨ ਵੀ ਆਉਂਦੇ, ਵੀ ਤੁਹਾਨੂੰ ਦਿਖਾਉਂਦੇ ਆ। ਵੇਖੋ, ਆਹ ਦੇਖੋ, ਬਿਲਕੁਲ ਜਿੱਦਾਂ ਹਰਿਆ ਭਰਿਆ ਜੰਗਲ ਜਿਹਾ ਹੀ ਆ। ਤੇ ਇੱਧਰਲੇ ਬੰਨੇ ਆਹ ਅਜੇ ਬਣ ਡਈ ਆ ਵਿੱਚੋਂ, ਹਨਾ। ਮੈਂ ਦੂਸਰੇ ਨਹਿਰ ਦੇ ਉਰਲੇ ਪਾਰ ਖੜ੍ਹਾ। ਆਹ ਦੇਖੋ, ਇਹ ਬਹੁਤ ਜ਼ਿਆਦਾ ਦੂਰ ਆ, ਪਹਾੜੀ ਬਹੁਤ ਵੱਡੀ ਆ। ਤੇ ਆਹ ਦੇਖੋ, ਇੱਥੇ ਹੋਰ ਵੀ ਟਰਾਲੇ ਟਰੂਲੇ ਜਿਹੇ ਲੱਗੇ ਆ, ਜਿਹੜੇ ਲੂਣ ਕੱਢ ਕੱਢ ਖੜਦੇ ਆ, ਲੂਣ ਨੂੰ ਸਾਫ਼ ਕੀਤਾ ਜਾਂਦਾ ਜਾਂ ਕਿੱਦਾਂ ਇੱਥੇ ਵਰਕ ਚੱਲਦਾ। ਕੈਮਰਾ ਬਹੁਤ ਦੂਰ ਆ ਚੁੱਕਾ। ਆਹ ਦੇਖੋ, ਤੇ ਇੱਧਰਲੇ ਬੰਨੇ ਸਾਰਾ ਸ਼ਹਿਰ ਆ। ਆਹ ਸਾਰੇ ਸ਼ਹਿਰ ਦਾ ਦ੍ਰਿਸ਼ ਆ। ਇਹ ਹੁਣ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਆ। ਤੇ ਇਹਦੇ ਬਾਰੇ ਮੈਂ ਕਿ ਇੱਦਾਂ ਦੀਆਂ ਚਾਰ ਪੰਜ ਪਹਾੜੀਆਂ ਇੱਥੇ ਹੈਗੀਆਂ ਜਿਹੜੀਆਂ ਲੂਣ ਵਾਲੀਆਂ ਨੇ। 5000 ਬੰਦਾ ਕੰਮ ਕਰਦਾ। ਹਰਿੰਗਨ ਦਾ ਏਰੀਆ ਇਹਨੂੰ ਕਹਿ ਦਿੰਦੇ ਆ। ਇਹ ਜਿੱਧਰ ਨੂੰ, ਜਦੋਂ ਨੈਣਾ ਦੇਵੀ ਤੁਸੀਂ ਜਾਓਗੇ ਨਾ, ਅਨੰਦਪੁਰ ਸਾਹਿਬ ਜਾਓਗੇ, ਜਿੱਧਰ ਨੂੰ ਜਾਓਗੇ ਤੁਹਾਨੂੰ ਸਾਰੇ ਬੰਨੇ ਨੈਣਾ ਦੇਵੀ ਦਿਖਦੀ ਆ। ਇੱਦਾਂ ਜਿਹੜੀ ਇਹ ਪਹਾੜੀ ਆ ਤੁਹਾਨੂੰ ਸਾਰੇ ਬੰਨੇ ਦਿਖੂਗੀ। ਤੇ ਆਹ ਪਿੰਡ ਦਾ ਦ੍ਰਿਸ਼ ਆ ਮਗਰ। ਤੇ ਚੱਲਦੇ ਆ ਅੱਗੇ, ਤੁਹਾਨੂੰ ਹੁਣ ਇਹਦਾ ਵਿਊ ਜਿਹੜਾ ਨਾ ਥੋੜ੍ਹਾ ਹਟਵਾਂ ਦਿਖਾਉਂਦੇ ਆ ਤੇ ਅੱਗੇ ਕਿਸਾਨਾਂ ਦੀਆਂ ਤੁਹਾਨੂੰ ਗਾਵਾਂ ਮੱਝਾਂ ਉਹ ਵੀ ਦਿਖਾਉਂਦੇ ਆ। ਵੀਡੀਓ ਦੇ ਨਾਲ ਜੁੜੇ ਰਹੋ। ਆ ਹੁਣ ਉਸ ਜਗ੍ਹਾ ਨੂੰ ਛੱਡ ਕੇ ਅਸੀਂ ਸ਼ਹਿਰ ਵੱਲ ਬੰਨੇ ਵਧਣ ਡਏ ਆ। ਤੇ ਜਦੋਂ ਨਾ ਇਹਦਾ ਵਿਊ ਤੁਹਾਨੂੰ ਦੂਰੋਂ ਦਿਖਾਊਂਗਾ ਨਾ, ਫਿਰ ਹੋਰ ਵੀ ਸੋਹਣਾ ਲੱਗੂਗਾ। ਇਹ ਸਾਰਾ ਇੰਡਸਟਰੀ ਏਰੀਆ ਵਾ। ਆਹ ਦੇਖੋ, ਇੱਥੇ ਮਾਰਕੀਟਾਂ, ਰੇਵਾ, ਦੂਜਾ ਤੀਜਾ। ਹੁਣ ਆਹ ਦੇਖੋ, ਅਸੀਂ ਇੱਧਰਲੇ ਬੰਨੇ ਆ ਗਏ ਆ ਨਾ, ਤੇ ਆਹ ਪਹਾੜੀ ਦਾ ਹੁਣ ਵਿਊ ਦੇਖਿਓ ਕਿੰਨਾ ਵਧੀਆ। ਥੋੜ੍ਹਾ ਲਾਗੇ ਜਾਂਦੇ ਆ ਤੇ ਦੂਰ ਸਹੀ ਨਹੀਂ ਦੀਂਹਦਾ ਵੀ ਲਾਗੇ ਬੰਨੇ ਰੁੱਖ ਆ ਜਾਂਦੇ। ਤੇ ਆਹ ਦੇਖੋ ਇੱਧਰ, ਇਹ ਜਿੱਧਰ ਜਿੱਧਰ ਨੂੰ ਅਸੀਂ ਜਾਈ ਜਾਣਾ, ਤੁਹਾਨੂੰ ਇੱਦਾਂ ਦਿਖਦੀ ਰਹਿਣੀ ਆ। ਉਹ ਲੱਗੇ ਉੱਤੇ JCB ਚੱਲਣ ਡੇ ਆ। ਆਹ ਵੇਖੋ, ਹੁਣ ਅਸੀਂ ਆ ਗਏ ਮਾਰਕੀਟ ਦੇ ਏਰੀਏ 'ਚ। ਇੱਥੇ ਵੀ ਤੁਹਾਨੂੰ ਵੇਖਣ ਨੂੰ ਨਜ਼ਾਰਾ ਫੁੱਲ ਮਿਲੂਗਾ। ਇੱਕ ਰੇਵਾ ਮਾਰਕੀਟ ਆ, ਈਡੀਕਾ। ਮੈਨੂੰ ਲੱਗਦਾ ਕਿ ਅੱਜ ਈਡੀਕਾ ਦੀ ਜਿਹੜੀ ਆ ਨਾ, ਰੇਵੇ ਮਾਰਕੀਟ ਦੀ ਓਪਨਿੰਗ ਹੋਈ ਐ। ਇਹਨੂੰ ਢਾਹ ਧੂ ਦਿੱਤਾ ਸੀ। ਹੁਣ ਗੋਰੇ ਵੇਖੋ ਸ਼ਾਪਿੰਗ ਕਰਨ ਡੇ, ਨਵਾਂ ਬਣਾ ਦਿੱਤਾ ਗਿਆ। ਆਹ ਦੇਖਿਓ, ਮਾਰਕੀਟ ਬਿਲਕੁਲ ਨਵੀਂ ਬਣੀ ਆ। ਰੇਵਾ ਆ ਗੋਰੀਆਂ ਮਸ਼ਹੂਰੀ ਵਾਸਤੇ ਲਾਈਆਂ। ਵੇਖੋ ਕਿੱਦਾਂ ਚੱਲ ਪਿਆ ਕੰਮ ਫੇਰ। ਡਏ ਆ ਗੋਰੇ ਕੌਫੀਆਂ ਕੂਫੀਆਂ ਪੀਣ। ਤੇ ਆਹ ਐਲਡੀ ਮਾਰਕੀਟ ਆ। ਇਹ ਜਰਮਨ ਦੀਆਂ ਸਾਰੀਆਂ ਮਾਰਕੀਟਾਂ। ਇੱਥੋਂ ਸਮਾਨ ਸਮੂਨ ਸਾਰਾ ਮਿਲ ਜਾਂਦਾ ਜੀ ਘਰਾਂ ਘੁਰਾਂ ਦਾ, ਖਾਣ ਪੀਣ ਦਾ। ਤੇ ਆਹ ਮਾਰਕੀਟ ਲੋਗੋ ਜਿੱਥੋਂ ਡਰਿੰਕਾਂ ਮਿਲਦੀਆਂ। ਆਓ ਇਹਦਾ ਵਿਊ ਦੇਖੋ ਕਿੰਨੀ ਦੂਰ ਆ। ਆਹ ਦੇਖੋ, ਆਹ ਉੱਤੇ ਟਰਾਲਾ ਚਾੜ੍ਹਿਆ ਇਹਨਾਂ ਨੇ। ਆਹ ਵਿਊ ਦੂਰ ਦਾ ਵੇਖੋ। ਅੱਜ ਧੁੱਪ ਲੱਗੀ ਐ ਤੇ ਕਿੱਦਾਂ ਸ਼ਾਪਿੰਗ ਚੱਲਣ ਡਈ ਆ, ਕਿੱਦਾਂ ਗੋਰੇ ਹੈ ਭੱਜ ਦੌੜੇ ਫਿਰਨ ਡੇ ਆ। ਕਿੰਨਾ ਸਾਫ ਸੁਥਰਾ ਵਿਊ। ਆਹ ਦੇਖੋ, ਪਿੰਡਾਂ ਨੂੰ ਜੋੜਿਆ ਫੈਕਟਰੀ ਦੇ ਨਾਲ, ਕਿੰਨੀਆਂ ਸੁੱਖ ਸਹੂਲਤਾਂ, ਸਾਰਾ ਕੁਝ ਐਂ ਸ਼ਹਿਰਾਂ ਵਰਗਾ ਹੀ ਆ। ਆਹ ਦੇਖੋ, ਰੱਬ ਕਿੰਨੀ ਨੇੜੇ ਆ, ਕਿੰਨੀ ਸਾਫ ਸਫਾਈ ਆ। ਲੋਕ ਗੋਰਿਆਂ ਦੇ ਘਰ ਦੇਖਿਓ। ਤੇ ਆਹ ਪਿੰਡ ਖਤਮ ਹੁੰਦਿਆਂ ਫੇਰ ਤੁਹਾਨੂੰ ਗਾਵਾਂ ਮੱਝਾਂ ਵੇਖਣ ਨੂੰ ਮਿਲਣਗੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਪਣੇ ਪਿੰਡਾਂ ਦਾ ਤੇ ਇਹਨਾਂ ਦੇ ਪਿੰਡਾਂ ਦਾ ਫਰਕ ਵੇਖਿਓ, ਕਿੰਨਾ ਸਾਫ ਸਫਾਈ ਆ, ਕਿੰਨਾ ਸੁਥਰਾ ਵਾ ਇਹ। ਤੇ ਕਿੱਦਾਂ ਸੇਬਾਂ ਦੇ ਬੂਟੇ ਭਰੇ ਪਏ ਆ, ਕਿੱਦਾਂ ਪੱਕੀਆਂ ਸੜਕਾਂ। ਆਹ ਵੇਖੋ ਹਿਟਲਰ ਦੇ ਵੇਲੇ ਦੇ ਘਰ, ਲੱਕੜ ਵਾਲੇ, ਕਿੱਡੇ ਸੋਹਣੇ ਲੱਗਦੇ ਆ। 50 ਦੀ ਸਪੀਡ ਆ ਦੋਸਤੋ ਇੱਥੇ। ਤੇ ਕਈ ਵਾਰ ਕੈਮਰੇ ਰੱਖੇ ਹੁੰਦੇ ਇਹਨਾਂ ਨੇ, ਫੋਟੋ ਖਿੱਚ ਦਿੰਦੇ, ਫਿਰ ਜੁਰਮਾਨਾ ਆਉਂਦਾ ਘਰੇ। ਤੇ ਆਹ ਵੇਖੋ ਇੱਧਰ ਪਹਾੜੀ ਵਾਲੇ ਬੰਨੇ ਕਿਤੇ ਨਾ ਕਿਤੇ ਗਾਵਾਂ ਚੁਗਣ ਡਈਆਂ ਹੋਣੀਆਂ ਗੋਰਿਆਂ ਦੀਆਂ। ਆਹ ਪਹਾੜੀ ਆ। ਤੇ ਉਹ ਜਿਹੜੀ ਲੂਣ ਵਾਲੀ ਫੈਕਟਰੀ ਦੀ ਗੱਲ ਕਰਨ ਡਿਆ, ਜਿੱਥੋਂ ਕੁਦਰਤੀ ਲੂਣ ਨਿਕਲਦਾ ਧਰਤੀ 'ਚੋਂ, ਹੁਣ ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਉਹ ਘੁੰਮ ਕੇ ਜਿਹੜੀ ਆ, ਕਹਿੰਦੇ ਹੁੰਦੇ ਆ ਪਹਾੜ ਆ, ਉਹ ਇੱਧਰਲੇ ਬੰਨੇ ਆ ਗਿਆ। ਆਹ ਦੇਖੋ, ਇਹ ਜਿਉਂ ਜਿਉਂ ਤੁਸੀਂ ਘੁੰਮਦੇ ਜਾਣਾ, ਉੱਦਾਂ ਉੱਦਾਂ ਆਈ ਜਾਣਾ ਆਲੇ ਦੁਆਲੇ। ਆਹ ਦੇਖੋ, 10-15 ਪਿੰਡਾਂ ਨੂੰ ਇਹ ਪੈਂਦਾ ਆ। ਕਿਸਾਨਾਂ ਦੇ ਖੇਤਾਂ 'ਚ ਆ ਗਏ, ਇੱਥੇ ਵੀ ਗਾਵਾਂ ਗੂਵਾਂ ਚੁਗਦੀਆਂ ਰਹਿੰਦੀਆਂ। ਇਹ ਬੜੇ ਭਰਾ ਵੇਟ ਕਰਨ ਡੇ ਹੋਣੇ ਕਿ ਖੌਣੀ ਮੈਂ ਗੱਪ ਮਾਰਤੀ ਆ ਵੀ ਕਿੱਥੇ ਗਾਵਾਂ ਤੂੰ ਤਾਂ ਦਿਖਾ ਲਈਆਂ ਨਹੀਂ ਆ। ਆਓ ਦੇਖੋ, 100-150 ਇਕੱਠੀਆਂ ਚੁਗਣ ਡਈਆਂ। ਹੁਣ ਤੁਹਾਨੂੰ ਉੱਧਰ ਵੀ ਖੜਦੇ ਨਾਲ।
ਇੱਕੋ ਮਿੰਟ ਠਹਿਰਿਓ, ਉਹ ਵੀ ਤੁਹਾਨੂੰ ਦਿਖਾਉਂਦੇ ਆ ਅੱਗੇ। ਆਹ ਵੇਖ ਲਓ ਬਾਈ, ਡਾਰਾਂ ਦੀਆਂ ਡਾਰਾਂ ਗਾਵਾਂ ਚੁਗਣ ਡੀਆਂ। ਬਹੁਤ ਨੇੜੇ ਕੈਮਰਾ ਕੀਤਾ ਤੇ ਫੇਰ ਤੁਹਾਨੂੰ ਦਿਖਾ ਰਹੇ ਹਾਂ। ਇੱਕ ਮਿੰਟ, ਹੁਣ ਕੈਮਰਾ ਕਰਦੇ ਹਾਂ ਪਿਛਾਂਹ। ਆਹ ਵੇਖ ਲਓ ਬਾਬਿਓ, ਬਾਹਰ ਹੀ ਚੁਗਣ ਡੀਆਂ ਖੇਤਾਂ 'ਚ ਗਾਵਾਂ। ਹੁਣ ਤੁਹਾਨੂੰ ਵਧਾ ਕੇ ਦਿਖਾਉਂਦੇ ਇਹਦੀ ਲੈਂਸ ਜਿਹਾ ਵੀ। ਆਹ ਦੇਖੋ, ਅਗਲੇ ਇਹਨਾਂ ਪਿੰਡਾਂ ਤੇ ਮੈਂ ਘੁੰਮ ਕੇ ਜਾਣਾ ਤੇ ਗਾਵਾਂ ਇੱਧਰ ਚੁਗਣ ਡੀਆਂ। ਇਹ ਦਿੰਦੀਆਂ ਕੁਇੰਟਲ ਕੁਇੰਟਲ ਦੁੱਧ ਤੇ ਖੁੱਲ੍ਹੇ ਘਾਹ 'ਚ ਚੁਗਣ ਡੀਆਂ ਨੇ ਗਾਵਾਂ, ਮੇਡ ਇਨ ਜਰਮਨੀ। ਆਹ ਪਿੰਡ ਚੈੱਕ ਕਰਿਓ ਕਿੱਡਾ ਸੋਹਣਾ ਆ ਗਿਆ ਇੱਧਰ, ਹਨਾ। ਆਹ ਉੱਤੇ ਤੱਕ ਐਂ ਮੈਂ ਕਹਿੰਦਾ ਪਹਾੜੀ ਪਹਾੜੀ ਇਹਦੇ ਨਾਲ ਸੋਹਣਾ ਪਿੰਡ ਆ ਗਿਆ। ਇਹਦੀ ਵੀ ਸਪੀਡ 40 ਤੋਂ 50 ਦੀ ਆ, ਗੱਡੀ ਆਪਣੀ ਥੋੜ੍ਹੀ ਤੇਜ਼ ਆ। ਗੋਰਿਆਂ ਦੇ ਘਰ ਵੇਖੋ, ਸਫਾਈ ਦੇਖੋ। ਇੱਧਰ ਬੱਦਲ ਚੈੱਕ ਕਰਿਓ ਕਿੰਨੇ ਨੇੜੇ ਆ। ਇਹ ਪਿੰਡ ਨੇ ਜਰਮਨ ਦੇ, ਹਲੇ ਸ਼ਹਿਰ ਜਾਓਗੇ ਤੇ ਫਿਰ ਪਤਾ ਲੱਗੂ ਕਿਹੜੇ ਭਾਅ ਵਿਕਦੀ ਆ, ਮੀਕੇ ਨੇ ਕਿੰਨੇ ਭਰਾ ਵਾ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ, ਬੜਾ ਤੁਹਾਡਾ ਧੰਨਵਾਦ ਹੋਊਗਾ। ਚੰਗਾ ਦੋਸਤੋ, ਜੀਂਦੇ ਵਸਦੇ ਰਹੋ।